ਲਓ ਜੀ, ਸਤਿ ਸ੍ਰੀ ਅਕਾਲ ਜੀ। ਔਰ ਕੋਈ ਛੰਗਾਈ ਕਰ ਰਹੇ ਹਾਂ ਅੱਜ। ਵੇਖੋ, ਉਹ ਅਸੀਂ ਪਾਣੀ ਕਰ ਕਿੱਥੇ ਕਿੱਥੇ ਅੱਪੜ ਗਿਆ ਜੀ। ਆਹ ਨਿੰਮਾ ਵੇਖੋ, ਆਹ ਨਿੰਮਾ ਵੇਖੋ। ਸਿਰਫ ਦੋ ਦੋ ਫੁੱਟ ਦੇ ਜਦੋਂ ਸ਼ੁਰੂ ਕੀਤਾ ਹੈ ਨਾ ਪਾਣੀ ਲਾਉਣਾ ਬੀਜੀਆਂ ਨੇ। ਆਹ ਚੰਨ ਸਿੰਘ ਤੁਹਾਨੂੰ ਪਤਾ ਹੀ ਹੈ, ਆਹ ਮੇਜਰ ਸਿੰਘ। ਤੇ ਆਹ ਅਸੀਂ ਹੁਣ ਗੁੱਗਲ ਦੇ ਬੂਟੇ ਤਿਆਰ ਕਰ ਰਹੇ ਹਾਂ ਜੀ। ਲਓ ਜੀ ਚੰਨ ਸਿੰਘ। ਸਾਡੇ ਸੰਦ ਸਾਰੇ ਨੇ, ਪਰ ਬੰਦੇ ਦੀ ਘਾਟ ਹੈਗੀ ਏ। ਬੰਦੇ ਸਾਥ ਦੇਵਣ ਤੇ ਹੁਣ ਇਹ ਜੰਗਲ ਬਣਾ ਦੇਣਾ ਸੀ ਅਸੀਂ। ਆਹ ਚੰਨ, ਆਹ ਤੂਤ ਪਤਾ ਕਿੱਥੋਂ ਆਇਆ ਸੀ?
ਹਾਂਜੀ।
ਜਦੋਂ ਆਪਾਂ ਪੱਟ ਕੇ ਲਿਆਂਦਾ ਸੀ ਗੁੱਸੇ ਨਾਲ ਵੀ ਉਹ ਲੜਦਾ ਸੀ ਜ਼ਿਮੀਂਦਾਰ। ਹੁਣ ਵੇਖ ਲਓ ਕਿੱਥੇ ਕਿੱਥੇ ਪਹੁੰਚ ਗਿਆ। ਲੈ ਬੱਲੇ ਬੱਲੇ ਹੋ ਗਈ। ਗੰਦ ਬੜਾ ਯਾਰ। ਤੇ ਸਪੀਕਰ ਅਨਾਉਂਸਮੈਂਟ ਕਰਦੀ ਹੈ।
ਕਿਵੇਂ ਜੀ?
ਵੀ ਆ ਕੇ ਸਾਰੇ ਪਿੰਡ ਵਾਲੀ ਸਰਪੰਚੀ ਵਾਲੀ ਭੱਜੇ ਫਿਰਦੇ ਤੇ ਇੱਧਰ ਆ ਕੇ ਦਸ ਦਸ ਮਿੰਟ ਲਾ ਦਿਓ, ਜਿਹਨੇ ਸਾਰੀ ਜ਼ਿੰਦਗੀ ਆਕਸੀਜਨ ਦੇਣੀ ਹੈ। ਲੋ ਜੀ, ਵੇਖਿਆ? ਹਾਂ ਵੀ ਉਹ ਬਣ ਗਈ ਬਗੈਰ ਨਿੰਮ, ਉਹ ਬਣਾਤੀ, ਆ ਰਹਿ ਗਈ। ਚੰਨ ਕਮਾਲ ਵੇਖ ਲੱਗੇ, ਐਡੀ ਸਿੱਧੀ ਕਾ ਵਾੜੀ ਨਹੀਂ ਵੱਢ ਸਕਦੀ। ਬਸ ਡੇਢ ਦੋ ਮੀਟਰ ਬਣਾ।